ਮਾਰ ਵੀ ਹਾਰਨ।
ਸਰ ਜੀ, ਇਹ ਕੀ ਹੋਇਆ ਕੀ?
ਸਰ, ਲਵਾਉਣ ਹੀ ਚੱਲੇ ਆਂ, ਗਲਤ ਲਵਾ ਲਏ ਘਰੋਂ ਮੁੰਡੇ ਨੇ, ਲਵਾਉਣ ਹੀ ਚੱਲੇ ਹਾਰਨ। ਹਾਂਜੀ।
ਇੱਕ ਤਾਂ ਸਟੀਅਰਿੰਗ ਦਾ ਵੀ ਫਰਕ ਆ, ਅੱਗੇ ਜਿਹੜਾ ਉਹ ਗਾਰਡ ਲਵਾਇਆ ਦਾ ਉਹ ਵੀ ਬੈਨ ਵਾ, ਬਕਸੇ ਬੈਨ ਵਾ।
ਹਾਂਜੀ।
ਇਹ ਸਾਰਾ ਕੁਝ ਕਿਉਂ ਮਤਲਬ?
ਸਰ, ਲਵਾਉਣ ਚੱਲੇ, ਵਿਸਾਖੀ ਤੇ ਜਾਣਾ ਸਵੇਰੇ।
ਅੱਛਾ।
ਹਾਂਜੀ, ਹਾਰਨ ਤਾਂ ਲਵਾਉਣ ਚੱਲੇ।
ਦਾ ਕੀ ਫਾਇਦਾ ਮੋਡੀਫਾਈ ਕਰਾਉਣ ਦਾ?
ਸਰ, ਇੱਕ ਦਿਨ ਦੀ ਕਰਾਉਣੀ ਆ, ਫੇਰ ਲਵਾ ਦੇਣਾ ਆ। ਹਾਂਜੀ।
ਵਿਸਾਖੀ ਜਾਣ ਕਰਕੇ ਲਵਾਇਆ ਸੀ?
ਹਾਂਜੀ, ਚੱਲ ਜਾਣਾ ਕੱਲ ਫੇਰ, ਪਰਸੋਂ ਆਣ ਕੇ ਲਵਾ ਦੇਣੇ ਆ।
ਅੱਛਾ।
ਹਾਰਨ ਤੇ ਲਵਾਉਣ ਚੱਲੇ, ਹਾਰਨ ਤੇ ਗਲਤ ਲਵਾ ਲਏ ਆ।
ਪੁਲਿਸ ਨੇ ਕੀਤਾ?
ਹਾਰਨ ਤੋਂ ਡੇਢ ਲੱਖ।
ਇਹ ਵੱਡੇ ਇਹਨਾਂ ਨੇ ਪਾਏ ਨੇ ਟਾਇਰ, ਲੋਹੇ ਦਾ ਸਟੀਅਰਿੰਗ ਪਾਇਆ, ਟਰੱਕ ਵਾਲਾ ਪ੍ਰੈਸ਼ਰ ਹਾਰਨ ਲਾਇਆ, ਉੱਤੇ ਵੱਡਾ ਡੈਕ ਲਾਇਆ ਜੀ। ਹੁਣ ਇਹਦੇ ਵਿੱਚ ਫਿਰ ਜਦੋਂ ਹੁਣ ਇਹ ਪੈਂਦਾ ਕਿਤੇ ਗਰੁੱਪ ਜਿੱਦਾਂ ਤੁਸੀਂ ਪਾਉਂਦੇ, ਫਿਰ ਲੋਕ ਮਾੜੇ ਕਮੈਂਟ ਕਰਦੇ ਆ। ਪਰ ਜੇ ਇਹਨਾਂ ਨੂੰ ਘਰੋਂ ਤਾੜਨਾ, ਜੇ ਇਹਨਾਂ ਦੇ ਮਾਂ ਪਿਓ ਜੇ ਮੰਨਦੇ ਹੋਣ ਬੱਚੇ, ਤੇ ਫਿਰ ਇਹ ਕੰਮ ਨਹੀਂ ਕਰਨੇ ਚਾਹੀਦੇ। ਬੱਚਿਆਂ ਲਈ ਵੀ ਘਾਤਕ ਹੈ ਤੇ ਲੋਕਾਂ ਲਈ ਵੀ ਘਾਤਕ ਹੈ ਜੀ।
ਇਹ 'ਚ ਕੀ ਕੀਤਾ ਜਾਏਗਾ?
ਇਹ ਤੇ ਕਰਨੇ ਚਲਾਨ ਇਹਨਾਂ ਦੇ ਕਰਨੇ ਆ ਜੀ।
ਜਿਹੜੇ ਹਾਈ ਕੋਰਟ ਜਾਂ ਅਦਾਲਤ ਵੱਲੋਂ ਵੀ ਮਨਾਹੀ ਆ ਕਿ ਐਡੇ ਵੱਡੇ ਵੱਡੇ ਮਡਗਾਰਡ ਜਾਂ ਵੱਡੇ ਬਕਸੇ ਨਹੀਂ ਲੱਗਣੇ ਚਾਹੀਦੇ।
ਹਾਂਜੀ, ਉਹ ਆਈਆਂ ਸਰਕਾਰ ਵੱਲੋਂ ਚਿੱਠੀਆਂ, ਤਾਂ ਹੀ ਇਹਨਾਂ ਨੂੰ ਰੋਕੀਦਾ ਜੀ। ਉਸ ਤਰ੍ਹਾਂ ਹੀ ਕਿਉਂ ਸਾਡਾ ਕਿਹੜਾ ਕਿਸੇ ਨਾਲ ਕੋਈ ਵੈਰ ਆ, ਅਸੀਂ ਤੇ ਇਹੋ ਹੀ ਵੀ ਇਹ ਬਚੇ ਰਹਿਣ ਤੇ ਕਿਸੇ ਦਾ ਵੀ ਨੁਕਸਾਨ ਨਾ ਹੋਏ।
ਕੀ ਲੱਗਦਾ, ਜੇਕਰ ਟਰੈਕਟਰ ਬਾਈ ਚਾਂਸ ਕਿਸੇ ਗੱਡੀ ਨਾਲ ਲੱਗ ਜੇ, ਸਕੂਟਰ ਨਾਲ ਲੱਗ ਜੇ, ਨੁਕਸਾਨ ਕੀ ਹੋ ਸਕਦਾ?
ਇਹ ਲੈ ਕੇ ਬਹਿ ਜੀ, ਇਹਨੇ ਕੀ ਛੱਡਣਾ। ਇਹ ਬੰਪਰ ਹੈ ਲੋਹੇ ਦਾ ਬੜਾ ਵੱਡਾ, 3 ਫੁੱਟ ਟਰੈਕਟਰ ਤੋਂ ਅੱਗੇ ਆ ਜੀ। ਨੁਕਸਾਨ ਤੇ ਬਹੁਤ ਜ਼ਿਆਦਾ ਹੋ ਸਕਦਾ।
ਹਥਿਆਰ ਵੀ ਨਿਕਲੇ ਕਹਿੰਦੇ?
ਉਹ ਹਥਿਆਰ ਤੇ ਇਹਨਾਂ ਨੇ ਬਾਹਰ ਖੇਤੀਬਾੜੀ ਦਾ ਕੰਮ ਆ, ਪਿੰਡਾਂ 'ਚ ਮਾੜਾ ਮੋਟਾ ਇਹਨਾਂ ਨੂੰ ਰੱਖਣਾ ਪੈਂਦਾ ਕੋਈ ਬਾਹਰ ਜਾਣ ਲਈ ਤੇ।
ਦਾਤਰ ਦੂਤਰ ਵੀ ਨਿਕਲੇ ਕਹਿੰਦੇ?
ਨਹੀਂ, ਦਾਤਰ ਪੇਂਡੂ ਖੇਤਰ ਦੇ ਵਿੱਚ ਰਹਿਣਾ, ਹਨੇਰਾ ਸਵੇਰਾ ਹੋ ਜਾਂਦਾ, ਕੰਮ ਕਰਨ ਇਹਨਾਂ ਦੇ ਮਾੜਾ ਮੋਟਾ ਤੇ ਹਥਿਆਰ ਰੱਖਣਾ ਹੀ ਪੈਂਦਾ ਆਪਣੀ ਸੇਫਟੀ ਲਈ ਜੀ।
ਹੁਣ ਦੋਵਾਂ ਟਰੈਕਟਰਾਂ ਦੀ ਕੀ ਕਾਰਵਾਈ ਕੀਤੀ ਜਾ ਰਹੀ?
ਬਸ ਇਹਦਾ ਲਿਆਉਂਦੇ ਹਾਂ ਆਪਣੇ ਅਫਸਰਾਂ ਦੇ ਧਿਆਨ ਦੇ ਵਿੱਚ ਤੇ ਉਹ ਤੋਂ ਬਾਅਦ ਵਿੱਚ ਜੋ ਬਣਦੀ ਕਾਰਵਾਈ ਕਰ ਦਿਆਂਗੇ ਜੀ।